ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਜਿਹੜੇ ਆਪਾਂ ਨਵੇਂ ਡਿਜ਼ਾਈਨ ਰੈਡੀ ਕੀਤੇ ਆ। ਸੋ ਸਾਰੇ ਡਿਜ਼ਾਈਨ ਹੀ ਬਹੁਤ ਸੋਹਣੇ ਆ, hand work ਤੇ ਬਣੇ ਹੋਏ ਆ। ਵੇਖੋ, ਜਿਵੇਂ ਨਾ double shade tie dye type suit ਬਣਿਆ ਹੋਇਆ ਸ਼ਿਮਰ ਦੇ ਉੱਤੇ। ਆ ਵੇਖੋ, ਤੇ ਇਹਦੇ ਤੇ ਬੜਾ ਸੋਹਣਾ ਯੂਨੀਕ ਜਿਹਾ ਵਰਕ ਕੀਤਾ ਹੋਇਆ। ਪਹਿਲਾਂ ਦੇਖੋ, ਇਹਦੇ ਨੈਕ ਤੇ ਵਰਕ ਆ ਤੇ ਫਿਰ ਨੀਚੇ ਨੂੰ ਕੱਟਦਾਣੇ ਦਾ ਵਰਕ ਕੀਤਾ ਹੋਇਆ। ਸੋ ਤੁਹਾਨੂੰ ਲੈਂਥ ਦੀ ਕੋਈ ਪ੍ਰੋਬਲਮ ਨਹੀਂ ਆਊਗੀ। ਤੁਸੀਂ ਸਟ੍ਰੇਟ ਸ਼ਰਟ ਬਣਾ ਸਕਦੇ ਹੋ, ਏ ਸ਼ੇਪ ਵੀ ਬਣਾ ਸਕਦੇ ਹੋ, ਤੁਹਾਡੀ ਚੋਇਸ। ਪਰਪਲ ਕਲਰ ਦੇ ਵਿੱਚ ਇਹ ਬਣਿਆ ਹੋਇਆ ਸੂਟ ਤੇ ਆਹ ਵਾਲਾ ਵਰਕ ਇਹਦੀਆਂ ਬਾਹਾਂ ਦੇ ਉੱਤੇ ਆ। ਆਹ ਵੇਖੋ, ਤੇ ਨਾਲ ਸਿਲਕ ਦੀ ਬਾਟਮ ਆ ਤੇ ਔਰਗੈਂਜ਼ਾ ਦਾ ਦੁਪੱਟਾ ਲੇਸਿਸ ਵਾਲਾ। ਸੋ ਤੁਹਾਨੂੰ ਜਿਹੜਾ ਵੀ ਸੂਟ ਪਸੰਦ ਹੋਊਗਾ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਦਿਓ, ਆਪਾਂ ਤੁਹਾਨੂੰ ਕੋਰੀਅਰ ਕਰ ਦਾਂਗੇ। ਬਾਕੀ ਤੁਸੀਂ ਸਟੋਰ ਤੇ ਵਿਜ਼ਿਟ ਕਰ ਸਕਦੇ ਹੋ। ਫਾਨੋ ਸਟਾਈਲ ਮੁੱਲਾਂਪੁਰ ਲਿਖ ਕੇ ਸਰਚ ਕਰੋਗੇ, ਤੁਹਾਨੂੰ ਪ੍ਰੋਪਰ ਲੋਕੇਸ਼ਨ ਮਿਲ ਜੂਗੀ ਸਟੋਰ ਦੀ। ਆ ਵੇਖੋ, ਇੱਕ ਤਾਂ ਇਹਦੀ ਹੈਗਾ ਪਿੰਕ ਕਲਰ, ਸੋ ਸ਼ਰਟ ਹੋ ਗਈ ਤੇ ਪਿੰਕ ਦੁਪੱਟਾ ਤੇ ਪਿੰਕ ਸਲਵਾਰ ਨਾਲ, ਤੇ ਇੱਕ ਹੈਗਾ ਗ੍ਰੀਨ ਕਲਰ। ਲਓ ਜੀ, ਨੈਕਸਟ ਸੂਟ ਆ ਗਿਆ। ਵੇਖੋ, ਗਲਾਸ ਸ਼ਿਮਰ ਦੇ ਉੱਤੇ ਆ, ਬਹੁਤ ਹੀ ਜ਼ਿਆਦਾ ਸੌਫਟ ਕੱਪੜਾ, ਮੁਲਾਇਮ ਆ, ਕਰੇਪ ਵਾਂਗੂ ਆ ਇਹ। ਤੇ ਇਹਦੇ ਤੇ ਵੇਖੋ, ਸਾਰੇ ਤੇ ਆ hand work ਦਾ ਕੰਮ ਕੀਤਾ ਹੋਇਆ। ਸੋ ਦੇਖੋ, ਲੁੱਕ ਬਹੁਤ ਸੋਹਣੀ ਆਉਂਦੀ ਆ। ਪਹਿਲਾਂ ਗਲਾ ਆ ਗਿਆ, ਫਿਰ ਫਰੰਟ ਆ ਗਿਆ। ਸੋ ਸਾਰੇ ਤੇ ਦਬਕੇ ਦਾ ਵਰਕ ਹੋਇਆ ਹੋਇਆ, ਪਰਲ ਵਰਕ ਹੋਇਆ ਹੋਇਆ ਤੇ ਕੱਟਦਾਣੇ ਦਾ ਵਰਕ ਹੋਇਆ ਹੋਇਆ। ਸੋ ਲੈਂਥ ਜਿਨ੍ਹਾਂ ਦੀ ਚਾਲੀ ਤੋਂ ਚੁਤਾਲੀ ਤੱਕ ਆਉਂਦੀ ਹੈ ਨਾ, ਉਹਨਾਂ ਦੇ ਵਧੀਆ ਲੈਂਥ ਬਣ ਜੂਗੀ ਇਹਦੀ। ਤੇ ਆਹ ਵਾਲਾ ਵਰਕ ਇਹਦੀਆਂ ਬਾਹਾਂ ਦੇ ਉੱਤੇ ਆ। ਸੋ ਨਾਲ ਕਰੇਪ ਦੀ ਬਾਟਮ ਆ ਆਫ ਵਾਈਟ ਕਲਰ ਦੀ ਤੇ ਬਾਟਮ ਤੇ ਵੀ ਆਹ ਵਾਲਾ ਵਰਕ ਆ। ਤੁਸੀਂ ਪੈਂਟ, ਪਲਾਜ਼ੋ, ਸਲਵਾਰ ਸੂਟ ਕੁਛ ਵੀ ਸਟਿਚ ਕਰਾ ਸਕਦੇ ਹੋ ਤੇ ਗਲਾਸ ਸ਼ਿਮਰ ਦਾ ਹੀ ਦੁਪੱਟਾ ਇਹਦੇ ਨਾਲ। ਸੋ ਡਿਫਰੈਂਟ ਸਟਾਈਲ ਦੇ ਵਿੱਚ ਲੈਸ ਲਾਈ ਹੋਈ ਆ, ਪੂਰਾ ਜਾਲ ਬਣਾ ਕੇ ਸੂਟ ਦੇ ਉੱਤੇ। ਸੋ ਇਹਦੀ ਵੀ ਲੁੱਕ ਬਹੁਤ ਸੋਹਣੀ ਆਊਗੀ। ਲਓ ਜੀ, ਨੈਕਸਟ ਸੂਟ ਆ ਗਿਆ। ਇਹ ਵੀ ਸ਼ਿਮਰ ਬੇਸ ਤੇ ਬਣਿਆ ਹੋਇਆ, ਬਟ ਸੈਲਫ ਦੇ ਵਿੱਚ ਸ਼ਿਮਰ ਆ। ਵੇਖੋ, ਲਾਈਨਸ ਵਾਲੀ ਸ਼ਿਮਰ ਆ ਤੇ ਇਹਦੇ 'ਚ ਨੈਕ ਵਰਕ ਹੋਇਆ ਹੋਇਆ, ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਆ, ਦਬਕੇ ਦਾ ਵਰਕ ਹੋਇਆ, ਪਰਲ ਲੱਗੇ ਹੋਏ ਨੇ, ਸਿੱਪੀ ਲੱਗੀ ਹੋਈ ਆ ਤੇ ਨਾ ਇਹਦੇ ਬਾਹਾਂ ਤੇ ਵਰਕ ਹੋਇਆ ਹੋਇਆ। ਆ ਵੇਖੋ, ਆਹ ਵਾਲਾ ਵਰਕ ਬਾਂਹ ਦੇ ਉੱਤੇ ਆ ਤੇ ਇਹਦੇ ਨਾਲ ਕਰੇਪ ਦੀ ਬਾਟਮ ਆ ਤੇ ਬਾਟਮ ਤੇ ਵੀ ਪੂਰਾ ਹੈਵੀ ਵਰਕ ਹੋਇਆ। ਤੁਸੀਂ ਪੈਂਟ, ਪਲਾਜ਼ੋ, ਸਲਵਾਰ ਸੂਟ ਇਹਨੂੰ ਕੁਛ ਵੀ ਸਟਿਚ ਕਰਾ ਸਕਦੇ ਹੋ, ਤੁਹਾਡੀ ਚੋਇਸ ਆ। ਤੇ ਨਾਲ ਇਹਦੇ ਤਿੰਨ ਸ਼ੇਡ ਔਰਗੈਂਜ਼ਾ ਦਾ ਦੁਪੱਟਾ। ਵੇਖੋ, ਜਿੰਨੇ ਕਲਰ ਕਢਾਈ ਚ ਪਾਏ ਆ, ਸੋ ਸਾਰਿਆਂ ਦਾ ਦੁਪੱਟਾ ਰੈਡੀ ਕੀਤਾ। ਬਾਕੀ ਨਾ ਆਪਾਂ ਤੁਹਾਨੂੰ ਇਹਦੀ ਲੁੱਕ ਦਿਖਾਉਂਦੇ ਆ। ਇਹਦੀ ਨਾ ਸਟਿਚ ਹੋਣ ਤੋਂ ਬਾਅਦ ਲੁੱਕ ਬਹੁਤ ਸੋਹਣੀ ਆਉਂਦੀ ਆ। ਆ ਵੇਖੋ, ਬਿਲਕੁਲ ਸਟ੍ਰੇਟ ਸਲਵਾਰ ਦੇ ਨਾਲ। ਲਓ ਜੀ, ਨੈਕਸਟ ਸੂਟ ਆ ਗਿਆ ਕਰੇਪ ਦੇ ਉੱਤੇ। ਸਾਰੇ ਸੂਟ ਦੇ ਵਿੱਚ ਬੂਟੀਆਂ ਪਾਈਆਂ ਹੋਈਆਂ ਤੇ ਨੈਕ ਦੀ ਬੜੀ ਸੋਹਣੀ ਡਿਜ਼ਾਈਨਿੰਗ ਕੀਤੀ ਹੋਈ ਆ। ਆ ਵੇਖੋ, ਬਾਕੀ ਨਾ ਫਾਈਨਲੀ ਸੂਟ ਸਟਿਚ ਕਰਾਉਣ ਤੋਂ ਬਾਅਦ ਇਦਾਂ ਦੀ ਲੁੱਕ ਆਊਗੀ, ਵੇਖੋ। ਤੇ ਆਹ ਵਾਲਾ ਵਰਕ ਬਾਹਾਂ ਦੇ ਉੱਤੇ ਆ ਤੇ ਇਹਦੇ ਇਦਾਂ ਹੀ ਵਰਕ ਕੀਤਾ ਹੋਇਆ ਪੌਂਚਿਆਂ ਦੇ ਉੱਤੇ। ਤੁਸੀਂ ਪੈਂਟ, ਪਲਾਜ਼ੋ, ਸਲਵਾਰ ਸੂਟ ਇਹਨੂੰ ਕੁਛ ਵੀ ਸਟਿਚ ਕਰਾ ਸਕਦੇ ਹੋ ਤੇ ਰਾਇਲ ਬਲੂ ਦੁਪੱਟਾ ਆ ਗਿਆ ਨਾਲ।
ਇੱਕ ਚਨੌਨ ਦਾ ਦੁਪੱਟਾ ਇਹਦੇ ਨਾਲ ਢਾਈ ਮੀਟਰ ਦਾ। ਸੋ ਇਹਦੀ ਵੀ ਲੁੱਕ ਬਹੁਤ ਸੋਹਣੀ ਆਊਗੀ, ਕਿਸੇ ਵੀ ਵਿਆਹ ਤੇ ਜਾਗੋ ਤੇ ਪਾਇਆ ਹੋਇਆ ਡਾਰਕ ਕਲਰ ਆ, ਬਹੁਤ ਸੋਹਣਾ ਲੱਗੂਗਾ। ਲਓ ਜੀ, ਨੈਕਸਟ ਸੂਟ ਬਣਿਆ ਹੋਇਆ, ਇਹ ਨਾ ਪ੍ਰਿੰਟਡ ਸੂਟ ਆ, ਪਿਓਰ ਔਰਗੈਂਜ਼ਾ ਤੇ ਬਣਿਆ। ਇਹਦੇ ਵੇਖੋ ਘੇਰੇ ਤੇ ਬਹੁਤ ਸੋਹਣਾ ਵਰਕ ਕੀਤਾ ਹੋਇਆ ਤੇ ਤਾਂ ਨੂੰ ਦੋ ਲਾਈਨਾਂ ਜਾਂਦੀਆਂ, ਇਹ ਵਾਲੀਆਂ ਲਾਈਨਾਂ ਦੇ ਉੱਤੇ ਵੀ ਦਬਕੇ ਦਾ ਵਰਕ ਹੋਇਆ ਹੋਇਆ। ਵੇਖੋ ਨਾਲੇ ਪਰ ਲੱਗੇ ਹੋਏ ਨੇ ਤੇ ਫਿਰ ਨੈਕ ਦੀ ਡਿਜ਼ਾਈਨਿੰਗ ਆ। ਸੋ ਲੈਂਥ ਜਿਹਨਾਂ ਦੀ ਚਾਲੀ ਤੋਂ ਚੁਤਾਲੀ ਤੱਕ ਆਉਂਦੀ, ਉਹਨਾਂ ਦੀ ਲੈਂਥ ਬਣ ਜੂਗੀ ਇਹਦੀ। ਸੋ ਇਹ ਲਵੈਂਡਰ ਸ਼ੇਡ ਦੇ ਵਿੱਚ ਆ ਤੇ ਇਹਦੇ ਇਦਾਂ ਹੀ ਵਰਕ ਬਾਵਾਂ ਦੇ ਉੱਤੇ ਆ। ਆਹ ਵੇਖੋ, ਤੇ ਸਿਲਕ ਦੀ ਬਾਟਮ ਆ ਤੇ ਬਾਟਮ ਤੇ ਹੀ ਵਰਕ ਕੀਤਾ ਹੈ ਪਲੇਨ ਬਾਟਮ ਆ ਨਾਲ। ਤੇ ਦੁਪੱਟਾ ਹੈਗਾ ਵੇਖੋ, ਬਹੁਤ ਸੋਹਣੀ ਬੂਟੀ ਬਣੀ ਹੋਈ ਆ, ਔਰਗੈਂਜ਼ਾ ਦਾ ਦੁਪੱਟਾ ਤੇ ਲੈਸ ਲੱਗੀ ਹੋਈ ਆ। ਸੋ ਇਹਦੇ ਚ ਆਪਣੇ ਕੋਲ ਡਿਫਰੈਂਟ ਡਿਫਰੈਂਟ ਸ਼ੇਡਸ ਅਵੇਲੇਬਲ ਹੈਗੇ ਆ। ਆਹ ਵੇਖੋ, ਸੂਟ ਦੀ ਲੁੱਕ ਬਹੁਤ ਸੋਹਣੀ ਆ। ਤੇ ਇਹਦੇ 'ਚ ਇੱਕ ਪੀਚ ਕਲਰ ਅਵੇਲੇਬਲ ਆ ਤੇ ਇੱਕ ਹੈਗਾ ਮਸਟਰਡ ਯੈਲੋ ਤੇ ਇੱਕ ਲਾਈਟ ਲਵੈਂਡਰ, ਇੱਕ ਥੋੜਾ ਜਿਹਾ ਗ੍ਰੀਨ ਤੇ ਇੱਕ ਡਾਰਕ ਗ੍ਰੀਨ। ਸੋ ਇਹ ਵਾਲੇ ਸ਼ੇਡ ਅਵੇਲੇਬਲ ਆ। ਜਿਹੜਾ ਵੀ ਸ਼ੇਡ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਦਿਓ। ਬਾਕੀ ਤੁਸੀਂ ਸਟੋਰ ਤੇ ਹੀ ਵਿਜ਼ਿਟ ਕਰ ਸਕਦੇ ਹੋ। ਲਓ ਜੀ, ਆਪਾਂ ਨੈਕਸਟ ਸੂਟ ਰੈਡੀ ਕੀਤਾ। ਇਹ ਨਾ ਸ਼ਿਮਰ ਔਰਗੈਂਜ਼ਾ ਦੇ ਉੱਤੇ ਆ। ਧਿਆਨ ਨਾਲ ਵੇਖੋ, ਚੈੱਕ ਬੇਸ ਸ਼ਿਮਰ ਔਰਗੈਂਜ਼ਾ ਇਹ। ਤੇ ਇਹਦੇ ਪਹਿਲਾਂ ਘੇਰੇ ਤੇ ਵਰਕ ਕੀਤਾ ਹੋਇਆ। ਆਹ ਵੇਖੋ, ਮਿਰਰ ਵਰਕ ਹੋਇਆ, ਦਬਕੇ ਦਾ ਵਰਕ ਹੋਇਆ, ਸਿੱਪੀ ਦਾ ਵਰਕ ਹੋਇਆ ਹੋਇਆ ਤੇ ਤਾਂ ਨੂੰ ਪੈਨਲ ਜਾਂਦੇ ਨੇ। ਤੇ ਬਹੁਤ ਹੀ ਸੋਹਣਾ ਵੇਖੋ ਨੈਕ ਬਣਿਆ ਹੋਇਆ, ਨੈਕ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਆ। ਤੇ ਇਹਦੀ ਲੁੱਕ ਵੇਖੋ, ਸਟਿਚ ਹੋਣ ਤੋਂ ਬਾਅਦ ਨਾ ਤੁਸੀਂ ਇਦਾਂ ਪੈਂਟ ਪਲਾਜ਼ੋ, ਸਲਵਾਰ ਸੂਟ ਵੀ ਕੁਝ ਵੀ ਬਣਾ ਸਕਦੇ ਹੋ। ਸੋ ਸਟਿਚ ਹੋਣ ਤੋਂ ਬਾਅਦ ਲੁੱਕ ਬਹੁਤ ਸੋਹਣੀ ਆਉਂਦੀ ਆ। ਸੋ ਇਦਾਂ ਹੀ ਆ ਵੇਖੋ, ਪੈਚ ਵਰਕ ਲਾ ਕੇ ਆ ਕਰੇਬ ਲੱਗੀ ਹੋਈ ਆ, ਕਰੇਬ ਦਾ ਪੈਚ ਲਾ ਕੇ ਵਰਕ ਕੀਤਾ ਹੋਇਆ ਤੇ ਨਾਲ ਕਰੇਬ ਦੀ ਬਾਟਮ ਆ ਤੇ ਬਾਟਮ ਤੇ ਹੀ ਵਰਕ ਕੀਤਾ। ਤੁਸੀਂ ਸੇਮ ਜਿਵੇਂ ਫੋਟੋ ਦੇ ਵਿੱਚ ਇਦਾਂ ਪੈਂਟ ਪਲਾਜ਼ੋ ਵੀ ਸਟਿਚ ਕਰਾ ਸਕਦੇ ਹੋ, ਉਹ ਤੁਹਾਡੀ ਚੋਇਸ ਆ। ਤੇ ਨਾਲ ਇਹਦੇ ਹੈਗਾ ਔਰਗੈਂਜ਼ਾ ਦਾ ਦੁਪੱਟਾ। ਸੋ ਦੁਪੱਟੇ ਸਾਰਿਆਂ ਦੇ ਨਾਲ ਢਾਈ ਢਾਈ ਮੀਟਰ ਦੇ ਹੋਣਗੇ। ਬਾਕੀ ਕਲਰ ਬਹੁਤ ਸੋਹਣਾ ਵਾ, ਗੋਲਡਨ ਦੇ ਨਾਲ ਰੈੱਡ ਦਾ ਕੰਬੀਨੇਸ਼ਨ। ਆ ਵੇਖੋ, ਬੜਾ ਡਿਫਰੈਂਟ ਜਿਹਾ ਕੰਟਰਾਸਟ ਬਣਾਇਆ ਆਪਾਂ। ਆ ਵੇਖੋ, ਆਫ ਵਾਈਟ ਦੇ ਉੱਤੇ ਔਰੇਂਜ ਰਸਟ ਕਲਰ ਦੀਆਂ ਲਾਈਨਸ ਬਣੀਆਂ ਹੋਈਆਂ। ਇਹ ਪ੍ਰਿੰਟਡ ਦੇ ਵਿੱਚ ਆ ਤੇ hand work ਕੀਤਾ ਹੈ, ਮੇਨ ਮਿਰਰ ਵਰਕ ਕੀਤਾ ਹੋਇਆ। ਵੇਖੋ, ਮਿਰਰ ਵਰਕ ਤੇ ਪਰਲ ਵਰਕ। ਇਹ ਘੇਰਾ ਆ ਗਿਆ, ਸਾਰੇ ਸੂਟ ਦੇ ਵਿੱਚ ਬੂਟੀਆਂ ਬਣੀਆਂ ਹੋਈਆਂ ਤੇ ਨੈਕ ਦੀ ਡਿਜ਼ਾਈਨਿੰਗ ਆ। ਆ ਵੇਖੋ, ਸੋ ਇਹ ਹੋ ਗਈ ਸ਼ਰਟ। ਆਹ ਵਾਲਾ ਵਰਕ ਇਹਦੀ ਬਾਹਾਂ ਦੇ ਉੱਤੇ ਆ ਤੇ ਸਿਲਕ ਦੀ ਬਾਟਮ ਆ ਪਲੇਨ ਰਸਟ ਕਲਰ ਦੀ ਤੇ ਨਾਲ ਵੇਖੋ ਔਰਗੈਂਜ਼ਾ ਦਾ ਹੀ ਦੁਪੱਟਾ, ਕੱਟ ਵਰਕ ਕਰਕੇ ਫੋਰ ਸਾਈਡ ਵਰਕ ਹੋਇਆ ਹੈ ਦੁਪੱਟੇ ਤੇ। ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਹੈ ਵੀ। ਸੋ ਢਾਈ ਮੀਟਰ ਦਾ ਦੁਪੱਟਾ ਹੋਊਗਾ। ਇਹਦੇ 'ਚ ਡਿਫਰੈਂਟ ਡਿਫਰੈਂਟ ਸ਼ੇਡਸ ਆਪਣੇ ਕੋਲੇ ਅਵੇਲੇਬਲ ਹੈਗੇ ਆ। ਜਿਵੇਂ ਆਹ ਵੇਖੋ, ਗ੍ਰੀਨ ਕਲਰ, ਮੋਰ ਪੰਖੀਆ ਕਲਰ ਆ ਗਿਆ। ਆਹ ਵੇਖੋ, ਪਿੰਕ ਕਲਰ ਆ ਗਿਆ, ਰਾਇਲ ਬਲੂ ਆ ਗਿਆ, ਯੈਲੋ ਆ ਗਿਆ, ਬਲੈਕ, ਮਹਿੰਦੀ ਕਲਰ, ਇੱਕ ਆ ਵੇਖੋ ਡਾਰਕ ਗ੍ਰੇ ਤੇ ਆਹ ਵਾਲਾ ਆ ਗਿਆ ਵਾਈਨ ਮਹਿਰੂਨ ਜਿਹੀ ਟੋਨ ਆਉਂਦੀ ਹੈ। ਸੋ ਇਹ ਸਾਰੇ ਸ਼ੇਡ ਅਵੇਲੇਬਲ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਦਿਓ। ਬਾਕੀ ਜਿਹੜੇ ਸੂਟ ਤੁਹਾਨੂੰ ਦਿਖਾਏ ਆ, ਸਾਰੇ ਆਪਾਂ ਨਿਊ ਡਿਜ਼ਾਈਨ ਕੀਤੇ ਆ। ਸੋ ਜਿਹੜਾ ਵੀ ਸੂਟ ਪਸੰਦ ਆ, ਤੁਸੀਂ ਆਨਲਾਈਨ ਬੁਕਿੰਗ ਕਰ ਦਿਓ। ਬਾਕੀ ਸਟੋਰ ਤੇ ਵਿਜ਼ਿਟ ਕਰ ਸਕਦੇ ਹੋ। ਫਾਨੋ ਸਟਾਈਲ ਮੁੱਲਾਂਪੁਰ ਲਿਖ ਕੇ ਸਰਚ ਕਰੋਗੇ, ਤੁਹਾਨੂੰ ਪ੍ਰੋਪਰ ਸਟੋਰ ਦੀ ਲੋਕੇਸ਼ਨ ਮਿਲ ਜੂਗੀ। ਬਾਕੀ ਆਪਾਂ ਇੰਟਰਨੈਸ਼ਨਲ ਵੀ ਕੋਰੀਅਰ ਕਰਦੇ ਹਾਂ। ਜੇ ਤੁਹਾਡਾ ਬਿੱਲ ਚਾਲੀ ਹਜ਼ਾਰ ਤੋਂ ਵੱਧ ਬਣਦਾ ਤਾਂ ਸ਼ਿਪਿੰਗ ਤੁਹਾਨੂੰ ਬਿਲਕੁਲ ਫ੍ਰੀ ਕਰਾਂਗੇ। ਸੋ ਬਲਕ ਸੂਟ ਦੇਖਣ ਲਈ ਤੁਸੀਂ ਵੀਡੀਓ ਕਾਲ ਕਰ ਸਕਦੇ ਹੋ। ਇੰਡੀਆ ਦੇ ਟਾਈਮ ਦੇ ਹਿਸਾਬ ਨਾਲ ਸਵੇਰ ਸਾਢੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ। ਸੂਟ ਤੁਸੀਂ ਸਟਿਚ ਕਰਾ ਕੇ ਵੀ ਲੈ ਸਕਦੇ ਹੋ, ਅਨਸਟਿਚ ਵੀ। ਸੋ ਇਦਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਵੇਖਣ ਲਈ ਆਪਣਾ ਇੰਸਟਾਗ੍ਰਾਮ ਪੇਜ ਜ਼ਰੂਰ ਫੋਲੋ ਕਰਨਾ। ਲਓ ਜੀ, ਨੈਕਸਟ ਸੂਟ ਆ ਗਿਆ। ਇਹ ਵੀ ਪਿਓਰ ਔਰਗੈਂਜ਼ਾ ਤੇ ਆ, ਪ੍ਰਿੰਟਡ ਸ਼ਰਟ ਆ। ਆ ਵੇਖੋ, ਆਫ ਵਾਈਟ ਦੇ ਉੱਤੇ ਔਰੇਂਜ ਰਸਟ ਕਲਰ ਦੀਆਂ ਲਾਈਨਸ ਬਣੀਆਂ ਹੋਈਆਂ। ਇਹ ਪ੍ਰਿੰਟਡ ਦੇ ਵਿੱਚ ਆ ਤੇ hand work ਕੀਤਾ ਹੈ, ਮੇਨ ਮਿਰਰ ਵਰਕ ਕੀਤਾ ਹੋਇਆ। ਵੇਖੋ, ਮਿਰਰ ਵਰਕ ਤੇ ਪਰਲ ਵਰਕ। ਇਹ ਘੇਰਾ ਆ ਗਿਆ। ਸਾਰੇ ਸੂਟ ਦੇ ਵਿੱਚ ਬੂਟੀਆਂ ਬਣੀਆਂ ਹੋਈਆਂ ਤੇ ਨੈਕ ਦੀ ਡਿਜ਼ਾਈਨਿੰਗ ਆ। ਆ ਵੇਖੋ, ਸੋ ਇਹ ਹੋ ਗਈ ਸ਼ਰਟ। ਆਹ ਵਾਲਾ ਵਰਕ ਇਹਦੀ ਬਾਹਾਂ ਦੇ ਉੱਤੇ ਆ ਤੇ ਸਿਲਕ ਦੀ ਬਾਟਮ ਆ ਪਲੇਨ ਰਸਟ ਕਲਰ ਦੀ, ਤੇ ਨਾਲ ਵੇਖੋ ਔਰਗੈਂਜ਼ਾ ਦਾ ਹੀ ਦੁਪੱਟਾ, ਕੱਟ ਵਰਕ ਕਰਕੇ ਫੋਰ ਸਾਈਡ ਵਰਕ ਹੋਇਆ ਹੈ ਦੁਪੱਟੇ ਤੇ। ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਹੈ ਵੀ। ਸੋ ਢਾਈ ਮੀਟਰ ਦਾ ਦੁਪੱਟਾ ਹੋਊਗਾ। ਇਹਦੇ 'ਚ ਡਿਫਰੈਂਟ ਡਿਫਰੈਂਟ ਸ਼ੇਡਸ ਆਪਣੇ ਕੋਲੇ ਅਵੇਲੇਬਲ ਹੈਗੇ ਆ, ਜਿਵੇਂ ਆਹ ਵੇਖੋ ਗ੍ਰੀਨ ਕਲਰ, ਮੋਰ ਪੰਖੀਆ ਕਲਰ ਆ ਗਿਆ, ਆਹ ਵੇਖੋ ਪਿੰਕ ਕਲਰ ਆ ਗਿਆ, ਰਾਇਲ ਬਲੂ ਆ ਗਿਆ, ਯੈਲੋ ਆ ਗਿਆ, ਬਲੈਕ, ਮਹਿੰਦੀ ਕਲਰ, ਇੱਕ ਆ ਵੇਖੋ ਡਾਰਕ ਗ੍ਰੇ, ਤੇ ਆਹ ਵਾਲਾ ਆ ਗਿਆ ਵਾਈਨ ਮਹਿਰੂਨ ਜਿਹੀ ਟੋਨ ਆਉਂਦੀ ਹੈ। ਸੋ ਇਹ ਸਾਰੇ ਸ਼ੇਡ ਅਵੇਲੇਬਲ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਦਿਓ। ਬਾਕੀ ਜਿਹੜੇ ਸੂਟ ਤੁਹਾਨੂੰ ਦਿਖਾਏ ਆ, ਸਾਰੇ ਆਪਾਂ ਨਿਊ ਡਿਜ਼ਾਈਨ ਕੀਤੇ ਆ। ਸੋ ਜਿਹੜਾ ਵੀ ਸੂਟ ਪਸੰਦ ਆ, ਤੁਸੀਂ ਆਨਲਾਈਨ ਬੁਕਿੰਗ ਕਰ ਦਿਓ। ਬਾਕੀ ਸਟੋਰ ਤੇ ਵਿਜ਼ਿਟ ਕਰ ਸਕਦੇ ਹੋ। ਫਾਨੋ ਸਟਾਈਲ ਮੁੱਲਾਂਪੁਰ ਲਿਖ ਕੇ ਸਰਚ ਕਰੋਗੇ, ਤੁਹਾਨੂੰ ਪ੍ਰੋਪਰ ਸਟੋਰ ਦੀ ਲੋਕੇਸ਼ਨ ਮਿਲ ਜੂਗੀ। ਬਾਕੀ ਆਪਾਂ ਇੰਟਰਨੈਸ਼ਨਲ ਵੀ ਕੋਰੀਅਰ ਕਰਦੇ ਹਾਂ। ਜੇ ਤੁਹਾਡਾ ਬਿੱਲ ਚਾਲੀ ਹਜ਼ਾਰ ਤੋਂ ਵੱਧ ਬਣਦਾ ਤਾਂ ਸ਼ਿਪਿੰਗ ਤੁਹਾਨੂੰ ਬਿਲਕੁਲ ਫ੍ਰੀ ਕਰਾਂਗੇ। ਸੋ ਬਲਕ ਸੂਟ ਦੇਖਣ ਲਈ ਤੁਸੀਂ ਵੀਡੀਓ ਕਾਲ ਕਰ ਸਕਦੇ ਹੋ। ਇੰਡੀਆ ਦੇ ਟਾਈਮ ਦੇ ਹਿਸਾਬ ਨਾਲ ਸਵੇਰ ਸਾਢੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ। ਸੂਟ ਤੁਸੀਂ ਸਟਿਚ ਕਰਾ ਕੇ ਵੀ ਲੈ ਸਕਦੇ ਹੋ, ਅਨਸਟਿਚ ਵੀ। ਸੋ ਇਦਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਵੇਖਣ ਲਈ ਆਪਣਾ ਇੰਸਟਾਗ੍ਰਾਮ ਪੇਜ ਜ਼ਰੂਰ ਫੋਲੋ ਕਰਨਾ।